ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਿਰਨ, safar e zindagi ਵਿੱਚ ਤੁਹਾਡਾ ਸਵਾਗਤ ਹੈ। ਇਹ ਚੈਨਲ ਤੁਹਾਡੇ ਲਈ ਲੈ ਕੇ ਆਉਂਦਾ ਹੈ ਮੋਟੀਵੇਸ਼ਨਲ ਕਹਾਣੀਆਂ, ਜ਼ਿੰਦਗੀ ਦੇ ਪੁਰਾਣੇ ਹਾਲਾਤ, ਪੁਰਾਣੀਆਂ ਯਾਦਾਂ ਤੇ ਜ਼ਿੰਦਗੀ ਦੀਆਂ ਅਸਲ ਕਹਾਣੀਆਂ। ਅੱਜ ਮੈਂ ਤੁਹਾਡੇ ਨਾਲ ਜ਼ਿੰਦਗੀ ਦੀ ਇੱਕ ਅਸਲ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਆਪਾਂ ਜ਼ਿੰਦਗੀ ਬਾਰੇ ਕੁਝ ਗੱਲਾਂ ਕਰ ਲਈਏ। ਜ਼ਿੰਦਗੀ ਇੱਕ ਸਫ਼ਰ ਹੈ, ਹਰ ਮੋੜ ਤੇ ਕੁਝ ਸਿੱਖਣ ਨੂੰ ਮਿਲਦਾ ਹੈ, ਕੁਝ ਯਾਦਾਂ, ਕੁਝ ਭੁੱਲੀਆਂ ਗੱਲਾਂ ਤੇ ਕੁਝ ਅਨਮੋਲ ਸਿੱਖ। ਚਲੋ ਇਸ ਸਫ਼ਰ ਨੂੰ ਮਿਲ ਕੇ ਤੈਅ ਕਰੀਏ। ਅੱਜ ਦਾ ਸਾਡਾ ਵਿਸ਼ਾ ਹੈ ਉਮੀਦ ਦੀ ਕਿਰਨ, ਇੱਕ ਹਕੀਕਤੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਇਹ ਕਹਾਣੀ ਇੱਕ ਨੌਜਵਾਨ ਦੀ ਹੈ ਜੋ ਕਿ ਪੜ੍ਹਿਆ ਲਿਖਿਆ ਹੈ, ਜਿਸ ਦਾ ਨਾਮ ਹੈ ਅਮਨ। ਅਮਨ ਆਪਣੇ ਘਰ ਦੀ ਛੱਤ ਤੇ ਬੈਠਾ ਸੀ। ਹਵਾਵਾਂ ਹੌਲੀ-ਹੌਲੀ ਚੱਲ ਰਹੀਆਂ ਸਨ, ਪਰ ਉਸ ਦੇ ਮਨ ਵਿੱਚ ਹਮੇਸ਼ਾ ਦੀ ਤਰ੍ਹਾਂ ਇੱਕ ਤੂਫਾਨ ਚੱਲ ਰਿਹਾ ਸੀ। ਅਠਾਈ ਸਾਲ ਦਾ ਇਹ ਨੌਜਵਾਨ ਆਪਣੀ ਜ਼ਿੰਦਗੀ ਦੀਆਂ ਤਕਲੀਫਾਂ ਨਾਲ ਥੱਕ ਚੁੱਕਾ ਸੀ। ਬੇਰੁਜ਼ਗਾਰੀ, ਘਰ ਦੀ ਮਾੜੀ ਹਾਲਤ ਤੇ ਸਮਾਜ ਦੇ ਤਾਨੇ, ਇਹ ਸਭ ਕੁਝ ਉਸ ਨੂੰ ਅੰਦਰੋਂ ਖਤਮ ਕਰ ਰਹੇ ਸਨ। ਅਮਨ ਇੱਕ ਛੋਟੇ ਪਰਿਵਾਰ ਤੋਂ ਸੀ। ਪਿਤਾ ਇੱਕ ਮਜ਼ਦੂਰ ਸਨ ਤੇ ਜਿਨ੍ਹਾਂ ਦੀ ਆਮਦਨੀਆਂ ਨਾਲ ਘਰ ਦੀਆਂ ਲੋੜਾਂ ਪੂਰੀਆਂ ਕਰਨ ਵਿੱਚ ਘੱਟ ਪੈ ਰਹੀਆਂ ਸਨ। ਮਾਂ ਘਰ ਦੀਆਂ ਰੋਟੀਆਂ ਬਣਾਉਂਦੀ, ਪਰ ਉਸ ਦੀ ਨਜ਼ਰਾਂ ਵਿੱਚ ਹਮੇਸ਼ਾ ਇੱਕ ਚਿੰਤਾ ਰਹਿੰਦੀ, ਉਸ ਦੇ ਪੁੱਤਰ ਦਾ ਭਵਿੱਖ। ਮੈਂ ਵੀ ਬਹੁਤ ਕੁਝ ਕਰ ਸਕਦਾ ਹਾਂ, ਪਰ ਕਿਸੇ ਨੂੰ ਵਿਸ਼ਵਾਸ ਹੀ ਨਹੀਂ, ਅਮਨ ਨੇ ਆਪਣੇ ਆਪ ਨਾਲ ਗੱਲਬਾਤ ਕੀਤੀ। ਉਹਨੇ ਕਈ ਨੌਕਰੀਆਂ ਲਈ ਅਪਲਾਈ ਕੀਤਾ, ਪਰ ਹਰ ਵਾਰ ਨਿਰਾਸ਼ਾ ਮਿਲੀ। ਇੱਕ ਦਿਨ ਜਦੋਂ ਬਹੁਤ ਹੀ ਹਤਾਸ਼ ਹੋ ਗਿਆ, ਉਸਨੇ ਸੋਚਿਆ ਕਿ ਸ਼ਾਇਦ ਉਸ ਦੀ ਜ਼ਿੰਦਗੀ ਵਿੱਚ ਕੋਈ ਉਮੀਦ ਹੀ ਨਹੀਂ ਰਹੀ। ਪਰ ਉਹੀ ਵੇਲੇ ਉਸਦੇ ਮੋਬਾਈਲ ਤੇ ਇੱਕ ਨਵੀਂ ਵੀਡੀਓ ਆਈ, ਸਫਲ ਲੋਕਾਂ ਦੀਆਂ ਅਸਲ ਕਹਾਣੀਆਂ। ਉਸ ਨੇ ਉਹ ਵੀਡੀਓ ਦੇਖਣੀ ਸ਼ੁਰੂ ਕੀਤੀ। ਇੱਕ ਅੰਧੇ ਨੌਜਵਾਨ ਦੀ ਕਹਾਣੀ ਸੀ, ਜਿਸ ਨੇ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਮਾਤ ਦੇ ਕੇ ਇੱਕ ਵੱਡਾ ਲੇਖਕ ਬਣਿਆ। ਇਹ ਕਹਾਣੀ ਸੁਣ ਕੇ ਅਮਨ ਦੇ ਅੰਦਰ ਕੁਝ ਜਾਗ ਪਿਆ। ਉਸਨੇ ਸੋਚਿਆ, ਜੇਕਰ ਉਹ ਵਿਅਕਤੀ ਜਿਸ ਕੋਲ ਅੱਖਾਂ ਵੀ ਨਹੀਂ ਆਪਣਾ ਰਾਹ ਬਣਾ ਸਕਦਾ ਹੈ, ਤਾਂ ਮੈਂ ਕਿਉਂ ਨਹੀਂ? ਉਸੇ ਰਾਤ ਅਮਨ ਨੇ ਆਪਣੇ ਵਿੱਚ ਹੌਸਲਾ ਜਮਾਇਆ। ਉਸਨੇ ਆਪਣੇ ਆਪ ਨੂੰ ਵਿਸ਼ਵਾਸ ਦਿਵਾਇਆ, ਮੈਂ ਵੀ ਆਪਣੇ ਭਵਿੱਖ ਲਈ ਕੁਝ ਵੱਡਾ ਕਰਾਂਗਾ। ਉਸਨੇ ਇੱਕ ਪਿਆਲਾ ਚਾਹ ਬਣਾਈ ਤੇ ਆਪਣੀ ਨੋਟਬੁੱਕ ਖੋਲ੍ਹੀ। ਉਸਦੇ ਮਨ ਵਿੱਚ ਹਮੇਸ਼ਾ ਇੱਕ ਆਦਤ ਰਹੀ ਸੀ ਲਿਖਣ ਦੀ। ਜਦੋਂ ਉਹ ਉਦਾਸ ਹੁੰਦਾ, ਉਹ ਆਪਣੇ ਜਜ਼ਬਾਤ ਕਾਗਜ਼ ਤੇ ਉਤਾਰ ਲੈਂਦਾ। ਪਰ ਅੱਜ ਉਸਨੇ ਸੋਚਿਆ, ਮੈਂ ਆਪਣੀਆਂ ਕਹਾਣੀਆਂ ਦੁਨੀਆ ਨਾਲ ਸਾਂਝੀਆਂ ਕਰਾਂਗਾ। ਉਸਨੇ ਆਪਣੇ ਮੋਬਾਈਲ ਤੇ ਇੱਕ ਵਲੋਗ ਬਣਾਇਆ ਤੇ ਆਪਣੀ ਪਹਿਲੀ ਕਹਾਣੀ ਪੋਸਟ ਕਰ ਦਿੱਤੀ, ਹੌਸਲੇ ਦੀ ਉਡਾਨ। ਹਫ਼ਤੇ ਵਿੱਚ ਹੀ ਕਈ ਲੋਕਾਂ ਨੇ ਉਸਦੀ ਕਹਾਣੀ ਪੜ੍ਹੀ ਤੇ ਉਸ ਨੂੰ ਪ੍ਰੇਰਨਾ ਮਿਲੀ। ਆਸਤੇ ਆਸਤੇ ਉਸਦੇ ਬਲੌਗ ਨੂੰ ਵੱਧਦੀ ਲੋਕਪ੍ਰਿਯਤਾ ਮਿਲਣੀ ਸ਼ੁਰੂ ਹੋ ਗਈ।
ਅੱਜ ਕੁਝ ਸਾਲ ਬਾਅਦ ਅਮਨ ਇੱਕ ਕਾਮਯਾਬ ਲੇਖਕ ਬਣ ਗਿਆ ਚੁੱਕਾ ਹੈ। ਉਹ ਆਪਣੀਆਂ ਕਹਾਣੀਆਂ ਨਾਲ ਲੋਕਾਂ ਦੀ ਜ਼ਿੰਦਗੀ ਵਿੱਚ ਉਮੀਦ ਦੀ ਚਮਕ ਲਿਆਉਂਦਾ ਹੈ। ਜ਼ਿੰਦਗੀ ਵੱਡੀ ਅਜੀਬ ਹੁੰਦੀ ਹੈ, ਪਰ ਜੇਕਰ ਅਸੀਂ ਹਾਰ ਨਾ ਮੰਨੀਏ ਤਾਂ ਹਰੇਕ ਅੰਧੇਰੇ ਤੋਂ ਬਾਅਦ ਰੋਸ਼ਨੀ ਆਉਂਦੀ ਹੀ ਆਉਂਦੀ ਹੈ। ਅਮਨ ਅੱਜ ਹਰ ਕਿਸੇ ਨੂੰ ਇਹੀ ਸੁਨੇਹਾ ਦਿੰਦਾ ਹੈ। ਸਿੱਖਿਆ, ਕਦੇ ਵੀ ਹਾਲਾਤਾਂ ਨੂੰ ਆਪਣੀ ਜ਼ਿੰਦਗੀ ਤੇ ਹਾਵੀ ਨਾ ਹੋਣ ਦਿਓ। ਮੁਸ਼ਕਲਾਂ ਆਉਣਗੀਆਂ, ਪਰ ਜੇ ਤੁਸੀਂ ਹਾਰ ਨਹੀਂ ਮੰਨੋਗੇ ਤਾਂ ਕਾਮਯਾਬੀ ਇੱਕ ਦਿਨ ਜ਼ਰੂਰ ਮਿਲਦੀ ਹੈ। ਧੰਨਵਾਦ ਦੋਸਤੋ, ਮੇਰੀ ਇਹ ਕਹਾਣੀ ਸੁਣਨ ਲਈ। ਇਸ ਕਹਾਣੀ ਵਿੱਚ ਜੇ ਕੋਈ ਵੀ ਭੁੱਲ ਚੁੱਕ ਹੋਈ ਹੋਵੇ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਸੀਂ ਆਉਣ ਵਾਲੀ ਕਹਾਣੀ ਦੇ ਵਿੱਚ ਉਸ ਨੂੰ ਜ਼ਰੂਰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।